ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਅੱਜ ਦੀ ਵੀਡੀਓ ਤੇ। ਤੇ ਅੱਜ ਆਪਾਂ ਲੈ ਕੇ ਆਏ ਜੀ ਨਵੇਂ ਟੌਪਿਕ ਤੇ ਵੀਡੀਓ। ਤੇ ਜਿਵੇਂ ਕਿ ਆਪਣੇ ਪਲਾਸਟਿਕ ਦੇ ਹੁੰਦੇ ਹੈਗੇ ਬਰਤਨ, ਤੇ ਜਿਵੇਂ ਹੁੰਦੇ ਆ ਜੀ ਮੱਗ ਵਗੈਰਾ, ਬਾਲਟੀਆਂ, ਤਸਲੇ, ਜੋ ਵੀ ਹੈਗੇ, ਤੇ ਪਲਾਸਟਿਕ ਦੇ ਆਪਣੇ ਬਹੁਤ ਸਾਰੇ ਬਰਤਨ ਹੁੰਦੇ ਘਰ ਦੇ ਵਿੱਚ ਵਰਤਣ ਲਈ। ਤੇ ਇਹ ਜੀ ਬਹੁਤ ਜ਼ਿਆਦਾ ਛੇਤੀ ਇਹ ਗੰਦੇ ਹੋ ਜਾਂਦੇ ਜੀ ਇਸ ਤਰੀਕੇ ਨਾਲ। ਇਹ ਵੇਖੋ, ਬਹੁਤ ਜ਼ਿਆਦਾ ਗੰਦੀ ਬਾਲਟੀ ਹੋ ਰਹੀ ਹੈ ਆਪਣੀ। ਤੇ ਅੱਜ ਆਪਾਂ ਤੁਹਾਨੂੰ ਬਿਲਕੁਲ ਸੌਖਾ ਤਰੀਕਾ ਦੱਸਾਂਗੇ ਜੀ ਇਹਨੂੰ ਬਾਲਟੀ ਨੂੰ ਸਾਫ਼ ਕਰਨ ਦਾ, ਪਲਾਸਟਿਕ ਦੇ ਬਰਤਨਾਂ ਨੂੰ ਸਾਫ਼ ਕਰਨ ਦਾ ਜੀ। ਤੇ ਅੱਜ ਆਪਾਂ ਬਿਨਾਂ ਰਗੜੇ ਜੀ ਇਹਨੂੰ ਤੇ ਮਿੰਟਾਂ ਵਿੱਚ ਦੀ ਸਾਫ਼ ਕਰਕੇ ਦਿਖਾਵਾਂਗੇ ਜੀ। ਤੇ ਬਾਲਟੀ ਤੁਸੀਂ ਪਹਿਲਾਂ ਦੇਖ ਸਕਦੇ ਆ ਜੀ ਕਿੰਨੀ ਗੰਦੀ ਹੋਈ ਪਈ ਹੈ ਇਹ। ਤੇ ਵਿੱਚੋਂ ਵੀ ਇਹ ਆਪਾਂ ਫਾਲਤੂ ਸਮਾਨ ਵਗੈਰਾ ਰੱਖ ਦਿੰਨੇ ਹੁੰਨੇ ਆ, ਸੌਦੇ ਵਗੈਰਾ। ਤੇ ਵੇਖੋ ਜੀ, ਵਿੱਚੋਂ ਵੀ ਕਾਫੀ ਇਹ ਲੱਗੇ ਹੋਏ ਆ ਹਲਦੀ ਵਗੈਰਾ ਦੇ ਦਾਗ, ਤੇ ਬਹੁਤ ਜ਼ਿਆਦਾ ਗੰਦੀ ਲੱਗ ਰਹੀ ਹੈ ਇਹ। ਤੇ ਇਹ ਵੇਖੋ ਜੀ ਹੇਠਾਂ ਤੋਂ ਵੀ। ਤੇ ਇਸ ਤਰੀਕੇ ਨਾਲ ਜੀ ਆਪਣੇ ਘਰ ਦੇ ਬਰਤਨ ਇਹ ਗੰਦੇ ਹੋ ਜਾਂਦੇ ਆ ਜੀ ਪਲਾਸਟਿਕ ਦੇ। ਤੇ ਚਲੋ ਜੀ, ਆਪਾਂ ਤਰੀਕਾ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆ। ਤੇ ਸਿਰਫ ਆਪਾਂ 2 ਮਿੰਟਾਂ ਦੇ ਵਿੱਚ ਹੀ ਬਾਲਟੀ ਨੂੰ ਚਮਕਾ ਦਾਂਗੇ ਇਹ। ਤੇ ਇਹਦੇ ਲਈ ਆਪਾਂ ਲੈਣੇ ਆ ਸਮਾਨ, ਕੀ ਕੀ ਲੈਣਾਗਾ ਤੁਹਾਨੂੰ ਦੱਸਦੇ ਆ ਵੀਡੀਓ ਦੇ ਵਿੱਚ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਜੀ, ਤੇ ਤੁਹਾਡੇ ਬਹੁਤ ਜ਼ਿਆਦਾ ਕੰਮ ਆਉਣ ਵਾਲੀ ਹੈ ਵੀਡੀਓ। ਤੇ ਜੇਕਰ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਵੀ ਜ਼ਰੂਰ ਕਰਿਆ ਕਰੋ ਜੀ। ਸਭ ਤੋਂ ਪਹਿਲਾਂ ਜੀ ਆਪਾਂ ਇਹ ਪਾਣੀ ਨਾਲ ਗਿੱਲੇ ਕਰ ਲੈਣੇ ਆਂਗੇ ਬਰਤਨ ਇਹ, ਜੋ ਵੀ ਆਪਾਂ ਨੇ ਬਰਤਨ ਸਾਫ਼ ਕਰਨਾ, ਇਸ ਤਰੀਕੇ ਨਾਲ ਆਪਾਂ ਗਿੱਲੇ ਕਰ ਲਾਂਗੇ ਇਹ ਬਾਲਟੀ ਵਗੈਰਾ। ਇਸ ਤਰੀਕੇ ਨਾਲ ਆਪਾਂ ਚੰਗੀ ਤਰ੍ਹਾਂ ਗਿੱਲੇ ਕਰ ਲਾਂਗੇ ਜੀ ਸਾਰਾ ਬਰਤਨ। ਇਹ ਵੇਖੋ, ਨੀਚੇ ਤੋਂ ਵੀ ਕਿੰਨੀ ਗੰਦੀ ਹੋਈ ਵੀ ਹੈ ਇਹ ਬਾਲਟੀ। ਤੇ ਹੁਣ ਆਪਾਂ ਜਿਹੜੀ ਪਹਿਲੀ ਚੀਜ਼ ਲੈਣੀ ਆ ਸਫਾਈ ਲਈ, ਤੇ ਉਹ ਦੱਸਦੇ ਆਂ ਜੀ। ਤੇ ਆਪਾਂ ਇਹ ਲਿੱਤਾ ਜੀ, ਇਹ ਮਿੱਠਾ ਸੋਡਾ ਗਾ। ਤੇ ਮਿੱਠਾ ਸੋਡਾ ਇਹ ਸਫਾਈ ਦੇ ਲਈ ਬਹੁਤ ਵਧੀਆ ਇਹ ਕੰਮ ਕਰਦਾ ਗਾ, ਤੇ ਸਫਾਈ ਦੇ ਬਹੁਤ ਜ਼ਿਆਦਾ ਇਹ ਕੰਮ ਆਉਂਦਾ ਜੀ। ਤੇ ਹੁਣ ਆਪਾਂ ਇਹ ਬਾਲਟੀ ਗਿੱਲੀ ਕਰੀ ਸੀ ਜੀ, ਤੇ ਹੁਣ ਇਸ ਤਰੀਕੇ ਨਾਲ ਆਪਾਂ ਇਹ ਮਿੱਠਾ ਸੋਡਾ ਤੇ ਇਹ ਤੇ ਆਪਾਂ ਛਿੜਕ ਲਾਂਗੇ ਥੋੜਾ ਥੋੜਾ, ਕਿਉਂਕਿ ਜੇ ਆਪਾਂ ਕੱਲਾ ਮਿੱਠਾ ਸੋਡਾ ਛਿੜਕਦੇ ਤਾਂ ਫਿਰ ਇਹ ਚਿਪਕਣਾ ਨਹੀਂ ਸੀ ਇਹ ਤੇ। ਇਸ ਤਰੀਕੇ ਨਾਲ ਇਹ ਥੋੜਾ ਥੋੜਾ ਚਿਪਕ ਜੂਗਾ ਇਹ ਤੇ ਗਿੱਲੀ ਬਾਲਟੀ ਤੇ। ਇਸ ਤਰੀਕੇ ਨਾਲ ਆਪਾਂ ਛਿੜਕ ਲਾਂਗੇ ਜੀ ਇਹਨੂੰ ਸਾਰੀ ਬਾਲਟੀ ਤੇ।
ਸਾਰੇ ਚੰਗੀ ਤਰ੍ਹਾਂ ਛਿੜਕ ਲੈਣਾ ਜੀ ਇਹਨੂੰ ਆਪਾਂ ਨੇ। ਲਓ ਜੀ, ਨੀਚੇ ਵਾਲੀ ਸਾਈਡ ਵੀ ਆਪਾਂ ਛਿੜਕ ਲੈਨੇ ਇਹਨੂੰ। ਤੇ ਹੁਣ ਆਪਾਂ ਇਹਦੇ ਵਿਚਲੀ ਸਾਈਡ ਵੀ ਸਾਰੇ ਛਿੜਕ ਦਾਂਗੇ ਇਸ ਤਰੀਕੇ ਨਾਲ ਮਿੱਠਾ ਸੋਡਾ। ਇਹਦੇ ਨਾਲ ਆਪਣੀ ਬਹੁਤ ਹੀ ਵਧੀਆ ਸਫਾਈ ਹੋ ਜੂਗੀ ਜੀ ਬਾਲਟੀ ਦੀ, ਤੇ ਨਾਲੇ ਆਪਾਂ ਨੂੰ ਇੱਥੇ ਕੋਈ ਜ਼ਿਆਦਾ ਰਗੜਨ ਦੀ ਲੋੜ ਨਹੀਂ ਹੈਗੀ ਗੀ। ਤੇ ਘੱਟ ਮਿਹਨਤ ਦੇ ਨਾਲ ਜੀ ਆਪਣੇ ਬਰਤਨ ਇਹ ਪਲਾਸਟਿਕ ਦੇ ਵਧੀਆ ਸਾਫ਼ ਹੋ ਜਾਣਗੇ। ਇਸ ਤਰੀਕੇ ਨਾਲ ਆਪਾਂ ਸਾਰੇ ਮਿੱਠਾ ਸੋਡਾ ਛਿੜਕ ਲਾਂਗੇ। ਲਓ ਜੀ, ਹੁਣ ਆਪਾਂ ਮਿੱਠਾ ਸੋਡਾ ਛਿੜਕ ਲਿਆ ਤੇ ਹੁਣ ਆਪਾਂ ਦੂਜੀ ਚੀਜ਼ ਤੁਹਾਨੂੰ ਦੱਸਣ ਲੱਗੇ ਹਾਂ, ਜਿਹੜੀ ਦੂਸਰੀ ਚੀਜ਼ ਚਾਹੀਦੀ ਇਹਦੇ ਵਿੱਚ ਆਪਾਂ ਨੂੰ। ਤੇ ਦੂਸਰੀ ਚੀਜ਼ ਆਪਾਂ ਇਹ ਲੈਤਾ ਜੀ ਹਾਰਪਿਕ, ਤੇ ਇਹਨੂੰ ਵੀ ਆਪਾਂ ਇਸੇ ਤਰੀਕੇ ਨਾਲ ਹੀ ਲਗਾ ਲਾਂਗੇ। ਥੋੜਾ ਥੋੜਾ ਲਗਾ ਲਾਂਗੇ ਆਪਾਂ ਸਾਰੀ ਬਾਲਟੀ ਦੇ ਉੱਪਰ ਹੀ। ਇਸ ਤਰੀਕੇ ਨਾਲ ਆਪਾਂ ਲਗਾ ਲੈਣਾ ਜੀ ਸਾਰੀ ਬਾਲਟੀ ਦੇ ਉੱਪਰ, ਨੀਚੇ ਇਹ ਵਿੱਚ ਵੀ ਇਹ ਲਗਾ ਲੈਣਾ ਆਪਾਂ ਨੇ। ਤੇ ਤੁਸੀਂ ਇਹਦਾ ਰਿਐਕਸ਼ਨ ਦੇਖਿਓ ਜੀ ਨਾਲ ਦੀ ਨਾਲ। ਇਹ ਵੇਖੋ, ਜਿਹੜਾ ਆਪਾਂ ਮਿੱਠਾ ਸੋਡਾ ਪਾਇਆ ਗਾ ਇਹ, ਤੇ ਇਹਦੇ ਨਾਲ ਇਹ ਬਿਲਕੁਲ ਸਾਫ਼ ਹੋ ਜੂ ਜੀ ਇਹ। ਇਹ ਵੇਖੋ, ਹਾਰਪਿਕ ਤੇ ਮਿੱਠਾ ਸੋਡਾ ਇਕੱਠੇ ਹੋ ਕੇ ਇਹ ਝੱਗ ਬਣਨ ਲੱਗ ਗਈ ਹੈਗੀ। ਤੇ ਸਾਰੀ ਬਾਲਟੀ ਤੇ ਆਪਾਂ ਇਸੇ ਤਰੀਕੇ ਨਾਲ ਹੀ ਛਿੜਕ ਦਾਂਗੇ। ਤੇ ਇਸੇ ਤਰ੍ਹਾਂ ਹੀ ਆਪਾਂ ਅੰਦਰਲੀ ਸਾਈਡ ਲਗਾ ਲਾਂਗੇ ਇਹਦੇ ਵਿੱਚ ਵੀ ਸਾਰੀ ਬਾਲਟੀ ਦੇ। ਤੇ ਢੱਕਣ ਤੇ ਵੀ ਆਪਾਂ ਇਸੇ ਤਰੀਕੇ ਨਾਲ ਹੀ ਲਗਾ ਲਾਂਗੇ ਜੀ ਇਹਦੇ। ਤੇ ਦੇਖੋ ਜੀ, ਹੁਣ ਕਿੰਨੀ ਝੱਗ ਬਣਨ ਲੱਗ ਗਈ ਇਹਦੀ। ਤੇ ਹੁਣ ਆਪਾਂ ਇਹਨੂੰ ਇਸ ਤਰੀਕੇ ਨਾਲ ਮਸਲ ਲਾਂਗੇ। ਇਸ ਤਰੀਕੇ ਨਾਲ ਇਹਨੂੰ ਮਸਲ ਲਾਂਗੇ ਆਪਾਂ ਥੋੜਾ ਥੋੜਾ ਸਾਰੇ ਤੇ, ਮਤਲਬ ਇਹਨੂੰ ਲਗਾ ਦਾਂਗੇ ਜੀ ਆਪਾਂ ਚੰਗੀ ਤਰ੍ਹਾਂ। ਤੇ ਜੇਕਰ ਤੁਸੀਂ ਗਲਵਜ਼ ਚੜਾਉਣੇ ਆ ਤਾਂ ਚੜਾ ਸਕਦੇ ਆ ਹੱਥਾਂ ਤੇ ਇਸ ਤਰੀਕੇ ਨਾਲ। ਆਪਣੇ ਕੋਲੇ ਗਲਵਜ਼ ਹੈ ਨਹੀਂ ਸੀਗੇ ਤੇ ਆਪਾਂ ਗਲਵਜ਼ ਤੋਂ ਬਿਨਾਂ ਹੀ ਤੁਹਾਨੂੰ ਦਿਖਾ ਰਹੇ ਹਾਂਗੇ। ਤੇ ਸਾਰੀ ਬਾਲਟੀ ਤੇ ਆਪਾਂ ਇਸ ਤਰੀਕੇ ਨਾਲ ਕੋਈ ਲੈ ਲੈਣਾ ਜੀ ਸਕਰਬਰ ਇਹ, ਤੇ ਸਾਰੇ ਤੇ ਆਪਾਂ ਫੈਲਾ ਦੇਣਾ ਇਹਨੂੰ।
ਤੇ ਇਸ ਤਰੀਕੇ ਨਾਲ ਜੀ ਆਪਾਂ ਸਾਰੇ ਇਹ ਹਾਰਪਿਕ ਲਗਾ ਲਿਆ ਵੇਖੋ। ਤੇ ਹੁਣ ਆਪਾਂ ਇਹਨੂੰ 10 ਮਿੰਟ ਲਈ ਇਸੇ ਤਰ੍ਹਾਂ ਹੀ ਛੱਡ ਦਾਂਗੇ ਲਗਾ ਕੇ। ਤੇ ਆਪਾਂ ਅੰਦਰ ਬਾਹਰ ਸਾਰੀ ਬਾਲਟੀ ਦੇ ਵਿੱਚ ਲਗਾਤਾ ਦੇਖੋ ਇੱਕ ਵਾਰ। ਤੇ ਹੁਣ ਆਪਾਂ 10 ਮਿੰਟਾਂ ਲਈ ਇਸੇ ਤਰ੍ਹਾਂ ਹੀ ਇਹਨੂੰ ਰੱਖਾਂਗੇ, ਫਿਰ ਆਪਾਂ ਸਾਫ਼ ਕਰਕੇ ਦਿਖਾਵਾਂਗੇ ਤੁਹਾਨੂੰ। 10 ਮਿੰਟ ਹੋ ਗਏ ਇਹਨੂੰ ਰੱਖੇ ਹੋਏ ਤੇ ਹੁਣ ਆਪਾਂ ਇਹੀ ਸਕਰਬਰ ਵਾਪਸ ਲੈ ਲੈਣਾਗਾ ਤੇ ਇਹਦੇ ਨਾਲ ਆਪਾਂ ਹਲਕਾ ਹਲਕਾ ਜਿਹਾ ਬਸ ਇਹਨੂੰ ਮਸਲ ਲਾਂਗੇ ਤੇ ਜ਼ਿਆਦਾ ਰਗੜਨ ਦੀ ਲੋੜ ਨਹੀਂ ਹੈਗੀ ਇੱਥੇ, ਤੇ ਹਲਕਾ ਹਲਕਾ ਮਸਲ ਲੈਣਾਗਾ। ਇਸ ਤਰੀਕੇ ਨਾਲ ਬਸ ਹਲਕਾ ਹਲਕਾ ਜਿਹਾ ਮਸਲਿਆ ਜਾਊਗਾ ਇਹ ਤੇ ਸਾਫ਼ ਹੋ ਜਾਣਾ ਜੀ ਇਹਨੇ ਬਿਲਕੁਲ ਹੀ ਬਾਲਟੀ ਨੇ। ਇਸ ਤਰੀਕੇ ਨਾਲ ਆਪਾਂ ਸਾਰੀ ਬਾਲਟੀ ਮਸਲ ਲਈਏ ਜੀ ਤੇ ਫਿਰ ਤੁਹਾਨੂੰ ਦਿਖਾਉਣੇ ਆਂਗੇ। ਤੇ ਵੇਖੋ ਜੀ, ਆਪਾਂ ਹਲਕਾ ਹਲਕਾ ਇਹਨੂੰ ਮਸਲਿਆਗਾ ਤੇ ਹਲਕਾ ਹਲਕਾ ਮਸਲਣ ਨਾਲ ਹੀ ਇਹ ਬਿਲਕੁਲ ਸਾਫ਼ ਹੋ ਗਿਆ ਦੇਖੋ। ਤੇ ਆਪਾਂ ਧੋ ਕੇ ਵੀ ਦਿਖਾਵਾਂਗੇ ਤੁਹਾਨੂੰ। ਤੇ ਇੱਥੇ ਆਪਾਂ ਬਿਲਕੁਲ ਵੀ ਨਹੀਂ ਇਹਨੂੰ ਰਗੜਿਆ ਹੈਗਾ ਜ਼ੋਰ ਨਾਲ ਜ਼ਿਆਦਾ, ਤੇ ਬਿਨਾਂ ਰਗੜੇ ਇਹ ਸਾਫ਼ ਹੋ ਰਿਹਾ ਬਿਲਕੁਲ ਹੀ ਇਹ ਦੇਖੋ। ਦੂਜੀ ਐਨ ਚ ਵੀ ਵਿੱਚ ਦੀ ਆਉਂਦੇ। ਤੇ ਇਹ ਵੇਖੋ ਜੀ, ਆਪਾਂ ਸਾਰੀ ਬਾਲਟੀ ਹੁਣ ਚੰਗੀ ਤਰ੍ਹਾਂ ਇਸ ਤਰੀਕੇ ਨਾਲ ਸਾਫ਼ ਕਰ ਲਈ ਤੇ ਐਨ ਚਿੱਟੀ ਨਿਕਲ ਆਈ ਬਾਲਟੀ ਆਪਣੀ ਦੇਖੋ। ਤੇ ਹੁਣ ਆਪਾਂ ਧੋ ਕੇ ਦਿਖਾਉਣੇ ਆ ਜੀ ਤੁਹਾਨੂੰ। ਸਾਰੀ ਬਾਲਟੀ ਆਪਾਂ ਇਸੇ ਤਰੀਕੇ ਨਾਲ ਅੰਦਰੋਂ ਵੀ ਰਗੜ ਲੈਣੀ ਹੈ ਜੀ, ਇਸ ਤਰੀਕੇ ਨਾਲ ਅੰਦਰੋਂ ਵੀ ਆਪਾਂ ਐਵੇਂ ਹੀ ਰਗੜ ਲਾਂਗੇ, ਮਸਲ ਲਾਂਗੇ, ਮਤਲਬ ਹਲਕਾ ਹਲਕਾ ਇਹਨੂੰ ਸਕਰਬਰ ਨਾਲ, ਰਗੜਨ ਦੀ ਤਾਂ ਲੋੜ ਹੀ ਨਹੀਂਗੀ। ਜਿਵੇਂ ਆਪਾਂ ਆਮ ਬਰਤਨ ਸਾਫ਼ ਕਰਦੇ ਹੁੰਦੇ ਆਂਗੇ, ਹਲਕਾ ਹੀ ਸਾਫ਼ ਕਰਕੇ ਉਸੇ ਤਰੀਕੇ ਨਾਲ ਹੀ। ਲਓ ਜੀ, ਹੁਣ ਆਪਾਂ ਸਾਫ਼ ਪਾਣੀ ਪਾ ਦਿੰਨੇ ਆ ਇਹਦੇ ਉੱਤੇ। ਤੇ ਇਹ ਵੇਖੋ ਜੀ, ਦੇਖੋ ਕਿੰਨਾ ਵਧੀਆ ਸਾਫ਼ ਸੁਥਰੀ ਹੋ ਗਈ ਆਪਣੀ ਬਾਲਟੀ। ਦੇਖੋ, ਆਪਾਂ ਜ਼ਿਆਦਾ ਰਗੜਿਆ ਵੀ ਨਹੀਂ ਇਹਨੂੰ ਇਸ ਤਰੀਕੇ ਨਾਲ। ਤੇ ਹੁਣ ਆਪਾਂ ਚੰਗੀ ਤਰ੍ਹਾਂ ਸਾਰੀ ਧੋ ਕੇ ਦਿਖਾਉਣੇ ਤੁਹਾਨੂੰ ਬਾਲਟੀ ਵਿੱਚੋਂ ਵੀ। ਤੇ ਵਿੱਚੋਂ ਵੀ ਆਪਾਂ ਧੋ ਲਈਏ ਜੀ ਬਾਲਟੀ, ਹੁਣ ਫਿਰ ਦਿਖਾਉਣੇ ਆ ਤੁਹਾਨੂੰ। ਤੇ ਇਹ ਵੇਖੋ ਜੀ, ਬਾਲਟੀ ਆਪਣੀ ਬਿਲਕੁਲ ਹੀ ਚਮਕ ਗਈ ਜੀ ਇੱਕਦਮ ਹੀ। ਤੇ ਤੁਹਾਡੇ ਸਾਹਮਣੇ ਹੈ ਜੀ। ਤੇ ਦੇਖੋ, ਬਿਲਕੁਲ ਨਵੇਂ ਦੀ ਤਰ੍ਹਾਂ ਲੱਗ ਰਹੀ ਹੈ ਬਾਲਟੀ ਆਪਣੀ। ਤੇ ਤੁਸੀਂ ਵੀ ਇਸ ਤਰੀਕੇ ਨਾਲ ਜੀ ਬਿਨਾਂ ਰਗੜੇ ਤੇ ਬਿਨਾਂ ਮਿਹਨਤ ਦੇ ਤੇ ਪਲਾਸਟਿਕ ਦੇ ਬਰਤਨ ਇਹ ਘਰ 'ਚ ਪਈਆਂ ਦੋ ਚੀਜ਼ਾਂ ਨਾਲ ਤੇ ਚਮਕਾ ਸਕਦੇ ਆ ਜੀ, ਸਾਫ਼ ਕਰ ਸਕਦੇ ਆ। ਤੇ ਉਮੀਦ ਆ ਕਿ ਤੁਹਾਨੂੰ ਇਹ ਅੱਜ ਦੀ ਵੀਡੀਓ ਪਸੰਦ ਆਈ ਹੋਊਗੀ ਜੀ। ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਜੀ। ਤੇ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ ਜੀ।